ਸੋ ਬਠਿੰਡਾ ਦੇ ਸਰਕਟ ਹਾਊਸ ਵਿਖੇ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਵਿਸਾਖੀ ਦੇ ਲਈ ਤਲਵੰਡੀ ਸਾਬੋ ਵਿਖੇ ਤਿਆਰੀਆਂ ਸੰਬੰਧੀ ਮੀਟਿੰਗ ਕੀਤੀ ਗਈ ਹੈ। ਇਸ ਮੌਕੇ ਤੇ ਉਹਨਾਂ ਬੋਲਦਿਆਂ ਕਿਹਾ ਕਿ ਕਿਸਾਨਾਂ ਦੀ ਆਪਸੀ ਫੁੱਟ ਦੇ ਕਾਰਨ ਹੀ ਕਿਸਾਨਾਂ ਨੂੰ ਜਿੱਤ ਨਹੀਂ ਮਿਲ ਰਹੀ। ਉਹਨਾਂ ਕਿਹਾ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਾਥੀ ਹਨ ਅਤੇ ਉਹ ਕਾਮਰੇਡ ਹਨ। ਇਸ ਦੇ ਲਈ ਉਹਨਾਂ ਨੂੰ ਕਿਤੇ ਜਿੱਤ ਨਹੀਂ ਮਿਲ ਰਹੀ ਹੈ, ਤਾਂ ਜੋ ਇਹ ਐਮਐਸਪੀ ਦੀ ਗਾਰੰਟੀ ਮੰਗ ਰਹੇ ਹਨ, ਇਸ ਕਰਕੇ ਹੀ ਨਹੀਂ ਮਿਲ ਰਹੀ। ਦੂਜੇ ਪਾਸੇ ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਖਤਮ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਵਾਪਸ ਪੰਜਾਬ ਲੈ ਕੇ ਆਉਣਾ ਚਾਹੀਦਾ ਹੈ। ਪਰ ਇੱਕ ਪਾਸੇ ਉਹਨਾਂ ਕਿਹਾ ਕਿ ਅਮਿਤ ਸ਼ਾਹ ਇਹ ਗੱਲ ਕਹਿ ਰਹੇ ਹਨ ਕਿ ਪੰਜਾਬ ਦੇ ਸਿੱਖਾਂ ਦੇ ਲਈ ਸਾਡੇ ਵੱਲੋਂ ਡਿਬਰੂਗੜ੍ਹ ਜੇਲ੍ਹ ਖੋਲ੍ਹੀ ਗਈ ਹੈ। ਇਸ ਗੱਲ ਨੂੰ ਕਦੇ ਵੀ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਪਿਛਲੀਆਂ ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ ਪੂਰੀ ਇਮਦਾਦ ਆਮ ਆਦਮੀ ਪਾਰਟੀ ਦੀ ਤੇ ਭਗਤ ਸਿੰਘ ਦੀ ਕੀਤੀ ਹੈ, ਭਗਵੰਤ ਸਿੰਘ ਦੀ, ਤੇ ਉਹਦਾ ਅਸਰ ਇਹ ਹੋਇਆ ਕਿ ਭਗਵੰਤ ਸਿੰਘ ਨੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਸਾਰੇ ਸ਼ੰਭੂ ਤੇ ਖਨੌਰੀ ਜਿੰਨੇ ਵੀ ਅੱਡੇ ਸੀਗੇ ਉਹ ਤੋੜ ਦਿੱਤੇ ਹੈ ਤੇ ਜਿਹੜੇ ਸਾਡੇ ਡੱਲੇਵਾਲ ਸਾਹਿਬ ਵਰਤ ਦੇ ਉੱਤੇ ਹੈਗੇ ਆ, ਉਹਨਾਂ ਨੂੰ ਵੀ ਚੁਕਾ ਲਿਆ ਹੈਗਾ। ਸੋ ਜਿਹੜੇ ਜਨਰਲ ਹੁੰਦੇ ਹੈ, ਜੇ ਇੱਕ ਮੋਰਚੇ ਤੋਂ ਫੇਲ ਹੋ ਜਾਣ, ਫਿਰ ਉਹ ਦੇਖਦੇ ਆ ਕਿ ਦੂਜਾ ਮੋਰਚਾ ਕਿੱਥੇ ਲਾਈਏ। ਸਾਡਾ ਸੁਝਾਅ ਹੈ ਤੇ ਅਸੀਂ ਸਾਥ ਵੀ ਦੇਵਾਂਗੇ, ਜੇ ਇਹ ਮੋਰਚਾ ਵਾਹਗਾ ਦੇ ਉੱਤੇ ਲੱਗ ਜੇ, ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ, ਕਿਉਂ ਕਰਕੇ ਪਿਛਲੇ ਸਾਲ ਜਿਹੜੇ ਝੋਨੇ ਦੀ ਵਿਕਰੀ ਹੋਈ ਸੀ 2400 ਰੁਪਈਆ ਮਿਲਿਆ ਸੀਗਾ, ਪਰ ਪਾਕਿਸਤਾਨ ਦੇ ਵਿੱਚ ਉਸ ਵੇਲੇ 8000 ਰੁਪਈਆ ਕੁਇੰਟਲ ਝੋਨੇ ਦੀ ਕੀਮਤ ਸੀਗੀ। ਔਰ ਪਾਕਿਸਤਾਨ ਦੇ ਵਿੱਚ ਤੋਟ ਹੈਗੀ ਹੈ ਕਣਕ ਦੀ ਤੇ ਕਣਕ ਉਹ ਰੂਸ ਤੋਂ ਮੰਗਵਾਉਂਦਾ। ਸਾਡੀ ਵੱਟ ਦੇ ਨਾਲ ਵੱਟ ਲੱਗੀ ਹੈ, ਸਾਡੇ ਗੋਦਾਮ ਭਰੇ ਪਏ ਹੈ। ਅਜੇ ਤੱਕ ਝੋਨੇ ਦੇ ਗੋਦਾਮ ਭਗਵੰਤ ਸਿੰਘ ਜੀ ਨੇ ਖਾਲੀ ਨਹੀਂ ਕਰਾਏ ਤੇ ਫਿਰ ਜਦੋਂ ਹੁਣ ਵਾਢੀ ਆਉਣ ਵਾਲੀ ਹੈ, ਰੌਲਾ ਪਊਗਾ ਮੰਡੀਆਂ ਦੇ ਵਿੱਚ ਤੇ ਕਣਕ ਨੂੰ ਛੇਤੀ ਚੱਕਿਆ ਨਹੀਂ ਜਾਊਗਾ। ਜੇ ਬਾਰਿਸ਼ ਆ ਗਈ, ਹੜ੍ਹ ਆ ਗਏ ਜਾਂ ਕੁਛ ਹੋ ਗਿਆ ਤਾਂ ਸਾਡੀ ਫਸਲ ਦਾ ਬਹੁਤ ਭਾਰੀ ਨੁਕਸਾਨ ਹੋਣਾ। ਦੂਸਰੇ ਪਾਸੇ ਹੈ ਸੈਂਟਰ ਦੇ ਵਿੱਚ ਅਮਿਤ ਸ਼ਾਹ ਜਿਹੜੇ ਇਹ ਗ੍ਰਹਿ ਵਜ਼ੀਰ ਹੈਗੇ ਆ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਤਕੜੀ ਕੀਤੀ ਹੈ, ਜਿਹੜੀ ਸਿੱਖ ਕਦੇ ਵੀ ਬਰਦਾਸ਼ਤ।